ਅੱਜ ਦਾ ਭੰਡਾਰਾ ਭੂਸ਼ਨ ਚੰਦਰ ਮਿੱਤਲ ਤੇ ਉਹਨਾਂ ਦੇ ਸਮੂਹ ਪਰਿਵਾਰ ਵੱਲੋਂ ਲਗਾਇਆ। ਹਰ ਮੰਗਲਵਾਰ ਦੀ ਤਰ੍ਹਾਂ ਪੁਰਾਣੀ ਦਾਣਾ ਮੰਡੀ ਬਾਲਾਜੀ ਰਸੋਈ ਘਰ ਵਿੱਚ ਲੰਗਰ ਭੂਸ਼ਨ ਮਿੱਤਲ ਤੇ ਉਹਨਾਂ ਦੇ ਪਰਿਵਾਰ ਵੱਲੋਂ ਲਗਾਇਆ ਗਿਆ। ਉਹਨਾਂ ਕਿਹਾ, ਇੱਥੇ ਹਰ ਜ਼ਰੂਰਤਮੰਦ ਲੰਗਰ ਛਕ ਕੇ ਜਾਂਦਾ ਹੈ ਤਾਂ ਮਨ ਨੂੰ ਬੜਾ ਸਕੂਨ ਮਿਲਦਾ ਹੈ। ਬਾਲਾਜੀ ਮਹਾਰਾਜਾ ਸਭ ਤੇ ਕਿਰਪਾ ਬਣਾਈ ਰੱਖੇ। ਭੂਸ਼ਨ ਮਿੱਤਲ ਦੇ ਬੇਟੇ ਅਤੇ ਬੇਟੀ ਨੇ ਵੀ ਬਾਲਾਜੀ ਲੰਗਰ ਸੇਵਾ ਸਮਿਤੀ ਦੇ ਉਪਰਾਲੇ ਨੂੰ ਬਹੁਤ ਵਧੀਆ ਦੱਸਿਆ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਜਨਮਦਿਨ, ਮੈਰਿਜ ਐਨਵਰਸਰੀ ਜਾਂ ਹੋਰ ਵੀ ਖੁਸ਼ੀ ਦੇ ਪ੍ਰੋਗਰਾਮਾਂ ਲੰਗਰ ਲਗਵਾ ਕੇ ਮਨਾਏ ਜਾ ਸਕਦੇ ਹਨ। ਕੋਟਕਪੂਰਾ ਤੋਂ ਰਮੇਸ਼ ਕੁਮਾਰ ਗਾਬਾ ਤੇ ਬ੍ਰਹਮ ਪ੍ਰਕਾਸ਼ ਦੀ ਰਿਪੋਰਟ।
ਜੈ ਸ਼੍ਰੀ ਬਾਲਾ ਜੀ, ਜੈ ਸ਼੍ਰੀ ਰਾਮ। ਅਹ ਸ਼੍ਰੀ ਬਾਲਾ ਜੀ ਲੰਗਰ ਸੇਵਾ ਸਮਿਤੀ ਵੱਲੋਂ ਹਰ ਮੰਗਲਵਾਰ ਦਾ ਭੰਡਾਰਾ ਅਹ ਲੋਕਾਂ ਦੀ ਸਹਿਯੋਗਾਂ ਨਾਲ ਇੱਥੇ ਲਾਇਆ ਜਾਂਦਾ ਹੈ। ਸੋ ਅੱਜ ਦਾ ਜੋ ਭੰਡਾਰਾ ਹੈ, ਉਹ ਸਾਡੇ ਅਹ ਭੂਸ਼ਣ ਚੰਦਰ ਮਿੱਤਲ ਜੀ ਤੇ ਉਹਨਾਂ ਦੇ ਬੇਟੇ ਸੁਮਿਤ ਮਿੱਤਲ ਜੀ, ਅਦਿੱਤਿਆ ਟੈਲੀਕਾਮ, ਉਹਨਾਂ ਦੀ ਬੇਟੀ ਵੀ ਆਈ ਹੈ, ਉਹਨਾਂ ਦੇ ਪੋਤੇ ਵੀ ਆਏ ਹੋਏ ਹੈ। ਸੋ ਬਾਲਾ ਜੀ ਨੂੰ ਇਹਨਾਂ ਨੇ ਖੁਸ਼ੀ 'ਚ ਅੱਜ ਇੱਥੇ ਆ ਕੇ ਇਹ ਭੋਗ ਲਵਾਇਆ, ਲੰਗਰ ਲਵਾਇਆ। ਤੁਸੀਂ ਦੇਖੋ ਜੀ, ਇਹ ਕੋਈ ਬਰਥਡੇ ਹੈ ਜਾਂ ਕੋਈ ਮੈਰਿਜ ਐਨਵਰਸਰੀ ਹੈ, ਇੱਥੇ ਲੋਕ ਬਾਲਾ ਜੀ ਨੂੰ ਭੋਗ ਲਾ ਕੇ ਆਪਦਾ ਸੈਲੀਬ੍ਰੇਟ ਕਰਦੇ। ਤੁਸੀਂ ਦੇਖ ਰਹੇ ਹੋ, ਹਜ਼ਾਰਾਂ ਦੀ ਗਿਣਤੀ 'ਚ ਆ ਕੇ ਇੱਥੇ ਲੋਕ ਲੰਗਰ ਖਾਂਦੇ ਆ। ਤੇ ਲੋਕਾਂ ਨੂੰ ਵੀ ਆਈਓ ਇਹ ਅਪੀਲ ਹੈ ਵੀ ਸਾਡੇ ਨਾਲ ਜੁੜੋ, ਕਿਉਂਕਿ ਬਾਲਾ ਜੀ ਲੰਗਰ ਸੇਵਾ ਸਮਿਤੀ ਇੱਕ ਧਾਰਮਿਕ ਦੇ ਨਾਲ ਨਾਲ ਮਾਨਵਤਾ ਦੀ ਸੇਵਾ, ਜਿਸ ਤਰ੍ਹਾਂ ਸ਼੍ਰੀ ਬਾਲਾ ਜੀ ਚੈਰੀਟੇਬਲ ਲੈਬੋਰਟਰੀ, ਇਹ ਜੋ ਕਿ ਪੁਰਾਣੀ ਦਾਣਾ ਮੰਡੀ ਦੀ ਇਕਤਾਲੀ ਨੰਬਰ ਤੇ ਖੁੱਲੀ ਹੋਈ ਹੈ, ਉਹਦੇ 'ਚ ਬੜੇ ਘੱਟ ਰੇਟ ਤੇ, ਅੱਧ ਰੇਟ ਤੇ ਉੱਤੇ ਬਲੱਡ ਟੈਸਟ ਕੀਤੇ ਜਾਂਦੇ ਆ। ਬਾਲਾ ਜੀ ਰੋਟੀ ਬੈਂਕ, ਜਿਹੜਾ ਕਿ ਮਾਤਰ ਵੀਹ ਰੁਪਏ ਵਿੱਚ ਭਰ ਪੇਟ ਖਾਣਾ ਤੁਸੀਂ ਇੱਥੇ ਵੀ ਖਾ ਸਕਦੇ ਹੋ ਤੇ ਉਹਨੂੰ ਤੁਸੀਂ ਘਰ ਵੀ ਲਿਜਾ ਸਕਦੇ ਹੋ, ਪੈਕਿੰਗ ਵੀ ਦਿੱਤੀ ਜਾਂਦੀ ਹੈ। ਉਹ ਵੀ ਸਭ ਤੋਂ ਪਹਿਲਾਂ ਬਾਲਾ ਜੀ ਨੂੰ ਭੋਗ ਲੱਗਦਾ ਉਹਦਾ, ਉਹਦੇ ਬਾਅਦ ਉਹ ਪ੍ਰੋਵਾਈਡ ਕੀਤਾ ਜਾਂਦਾ ਹੈ। ਲੜਕੀਆਂ ਦੀ ਕੋਈ ਮੈਰਿਜ ਮੈਰਿਜ ਹੋਵੇ ਜ਼ਰੂਰਤਮੰਦ, ਉਹਦੇ ਵਾਸਤੇ ਵੀ ਸੰਸਥਾ ਤੁਹਾਡੇ ਮਾਧਿਅਮ ਰਾਹੀਂ, ਤੁਹਾਡੇ ਸਹਿਯੋਗ ਰਾਹੀਂ ਉਹਨੂੰ ਚੀਜ਼ ਪ੍ਰੋਵਾਈਡ ਕਰਾਉਂਦੀ ਹੈ। ਕਿਸੇ ਨੂੰ ਕੋਈ ਦਵਾਈ ਬੂਟੀ ਦੀ ਲੋੜ ਹੈ, ਉਹ ਵੀ ਪ੍ਰੋਵਾਈਡ ਕਰਾਉਂਦੀ ਹੈ। ਪਿੱਛੇ ਗਰਮੀਆਂ 'ਚ ਬੱਤੀਆਂ ਵਾਲੇ ਚੌਕ ਤੇ, ਇਹ ਮੁਕਤਸਰ ਚੌਕ 'ਚ ਪਾਣੀ ਦੀ ਛਬੀਲ ਵੀ ਲਾਈ ਗਈ ਸੰਸਥਾ ਵੱਲੋਂ। ਅਨੇਕ ਤਰ੍ਹਾਂ ਦੇ ਕੰਮ ਕੀਤੇ ਜਾਂਦੇ ਆ ਤੇ ਇਸੇ ਤਰ੍ਹਾਂ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਵੀ ਬਾਲਾ ਜੀ ਲੰਗਰ ਸੇਵਾ ਸਮਿਤੀ ਨਾਲ ਜੁੜੋ ਤੁਸੀਂ, ਆਪਾਂ ਇਹਨੂੰ ਹੋਰ ਅੱਗੇ ਵਧਾਈਏ।
ਉਹਦੇ ਬਾਰੇ ਦੋ ਸ਼ਬਦ ਬੋਲੀਏ। ਕਿ ਅਸੀਂ ਆਪਣੀ ਮਤਲਬ ਖੁਸ਼ੀ ਦੇ ਵਿੱਚ ਲੰਗਰ ਲਗਾ ਰਹੇ ਹਾਂ ਕਿ ਬਾਲਾ ਜੀ ਮਹਾਰਾਜ ਸਭ ਨੂੰ ਮਤਲਬ ਤੰਦਰੁਸਤੀ ਬਖਸ਼ੇ।
ਮੈਨੂੰ ਇਹ ਬਹੁਤ ਵਧੀਆ ਲੱਗਿਆ। ਬਾਕੀ ਸੰਸਥਾ ਦਾ ਜੋ ਇਸ ਤਰੀਕੇ ਨਾਲ ਖਾਣਾ ਖਵਾ ਰਹੇ ਹੈ ਵੀ ਬਹੁਤ ਮਜ਼ਾ ਆਨੰਦ ਆ ਰਿਹਾ ਹੈ, ਵੀ ਖਾਣੇ ਦੀ ਵੇਸਟੇਜ ਨਹੀਂ ਹੈ। ਜਿਹੜਾ ਜ਼ਰੂਰਤਮੰਦ ਹੈ, ਸਿਰਫ ਉਸ ਬੱਚੇ ਨੂੰ, ਉਸ ਬੰਦੇ ਨੂੰ ਖਾਣਾ ਮਿਲ ਰਿਹਾ ਹੈ। ਇਸ ਗੱਲ ਦੀ ਬਹੁਤ ਖੁਸ਼ੀ ਹੈ ਮੈਨੂੰ। ਜੈ ਸ਼੍ਰੀ ਬਾਲਾ ਜੀ।
श्री बालाजी लंगर सेवा समिति में आकर हमें बहुत ही अच्छा लगा। इन सभी अ, जो लोग खाने को जिनको नहीं मिलता है, जो बेसहारा होते हैं, जिनको घर तक नहीं है, उनके लिए हम थोड़ा सा भी योगदान दें तो इसके राਹੀਂ हम कर सकते हैं। इसलिए हमें यहाँ आकर बहुत अच्छा लगा।